ਕੈਨੇਡਾ ਵਿੱਚ ਪੰਜਾਬੀ ਕਾਰੋਬਾਰੀ ਨੂੰ ਆਪਣੇ ਮੁਲਾਜ਼ਮਾਂ ਦੀ ਜਾਨ ਖਤਰੇ ਵਿੱਚ ਪਾਉਣ ਦੇ ਦੋਸ਼ ਹੇਠ ਅੱਸੀ ਹਜ਼ਾਰ ਪੰਜ ਸੌ ਡਾਲਰ ਜੁਰਮਾਨਾ ਕੀਤਾ ਗਿਆ ਹੈ ਅਤੇ ਦੋ ਸਾਲ ਨਿਗਰਾਨੀ ਹੇਠ ਰੱਖਣ ਦੇ ਹੁਕਮ ਦਿੱਤੇ ਗਏ ਨੇ। ਵੈਨਕੂਵਰ ਸਨ ਦੀ ਰਿਪੋਰਟ ਮੁਤਾਬਕ ਵਰਕਸੇਫ B C ਵੱਲੋਂ ਫੀਨਿਕਸ ਹੋਮਜ਼ ਲਿਮਟਿਡ ਦੇ ਨਿਰਮਲ ਸਿੰਘ ਤੱਖੜ ਵਿਰੁੱਧ ਜਨਵਰੀ ਦੋ ਹਜ਼ਾਰ ਤੇਈ ਵਿੱਚ ਪੜਤਾਲ ਆਰੰਭੀ ਗਈ, ਜਿਸ ਦੌਰਾਨ ਸਾਹਮਣੇ ਆਇਆ ਕਿ ਤੱਖੜ ਨੇ ਇੰਜੀਨੀਅਰ ਦੀ ਲਿਖਤੀ ਪ੍ਰਵਾਨਗੀ ਅਤੇ ਮੁਆਇਨੇ ਤੋਂ ਬਗੈਰ ਆਪਣੇ ਕਾਮਿਆਂ ਨੂੰ ਸਸਪੈਂਡਡ ਸਲੈਬ ਰੈਂਪ ਲਈ ਕੰਕਰੀਟ ਪਾਉਣ ਦੇ ਹੁਕਮ ਦਿੱਤੇ। ਵਰਕਸੇਫ B C ਦੇ ਇੱਕ ਅਫਸਰ ਨੇ ਦੇਖਿਆ ਕਿ ਕੰਸਟਰਕਸ਼ਨ ਵਰਕਰ ਕੰਕਰੀਟ ਪਾ ਰਹੇ ਸਨ, ਜਦਕਿ ਕੁਝ ਹੋਰਨਾਂ ਵੱਲੋਂ ਰੈਂਪ ਦੇ ਹੇਠਾਂ ਸ਼ੋਰਿੰਗ ਹਟਾਈ ਜਾ ਰਹੀ ਸੀ। ਕੰਸਟਰਕਸ਼ਨ ਸੈਕਟਰ ਵਿੱਚ ਕਿਸੇ ਢਾਂਚੇ ਨੂੰ ਆਰਜ਼ੀ ਤੌਰ ਤੇ ਸਥਿਰ ਰੱਖਣ ਲਈ ਸ਼ੋਰਿੰਗ ਦੀ ਵਰਤੋਂ ਕੀਤੀ ਜਾਂਦੀ ਹੈ। ਅਫਸਰ ਨੇ ਖਤਰਾ ਮਹਿਸੂਸ ਕਰਦਿਆਂ ਹੀ ਕੰਮ ਰੁਕਵਾ ਦਿੱਤਾ ਅਤੇ ਕਾਮਿਆਂ ਨੂੰ ਉਸ ਇਲਾਕੇ ਵਿੱਚੋਂ ਬਾਹਰ ਕੱਢਿਆ ਗਿਆ। ਕਾਮਿਆਂ ਦੇ ਬਾਹਰ ਜਾਣ ਤੋਂ ਕੁਝ ਪਲ ਬਾਅਦ ਹੀ ਰੈਂਪ ਡਿੱਗ ਗਿਆ ਅਤੇ ਸਾਰਾ ਕੰਕਰੀਟ ਅਤੇ ਹੋਰ ਮਲਬਾ ਫਰਸ਼ ਤੇ ਖਿੰਡ ਗਿਆ। ਹਾਲਾਤ ਦੀ ਗੰਭੀਰਤਾ ਨੂੰ ਵੇਖਦਿਆਂ ਕੰਸਟਰਕਸ਼ਨ ਸਾਈਟ ਤੇ ਕੰਮ ਪੂਰੀ ਤਰ੍ਹਾਂ ਬੰਦ ਕਰਵਾ ਦਿੱਤਾ ਗਿਆ ਅਤੇ ਮਨੁੱਖੀ ਦਾਖਲਾ ਰੋਕਣ ਲਈ ਟੇਪ ਨਾਲ ਘੇਰਾਬੰਦੀ ਕੀਤੀ ਗਈ। ਦੂਜੇ ਪਾਸੇ ਕੰਮ ਬੰਦ ਕਰਨ ਦੇ ਹੁਕਮਾਂ ਦੀ ਪਰਵਾਹ ਨਾ ਕਰਦਿਆਂ ਨਿਰਮਲ ਸਿੰਘ ਤੱਖੜ ਨੇ ਤਿੰਨ ਕਾਮਿਆਂ ਨੂੰ ਸਾਫ਼ ਸਫਾਈ ਵਾਸਤੇ ਮਨਾਹੀ ਵਾਲੇ ਖੇਤਰ ਵਿੱਚ ਭੇਜ ਦਿੱਤਾ। ਨਿਰਮਲ ਸਿੰਘ ਤੱਖੜ ਵਿਰੁੱਧ ਕਿਰਤੀ ਮੁਆਵਜ਼ਾ ਐਕਟ ਅਧੀਨ ਦੋ ਦੋਸ਼ ਆਇਦ ਕੀਤੇ ਗਏ, ਜਦਕਿ ਕੰਮ ਬੰਦ ਕਰਨ ਦੇ ਹੁਕਮਾਂ ਦੀ ਤਾਮੀਲ ਕਰਨ ਵਿੱਚ ਅਸਫਲ ਰਹਿਣ ਅਤੇ ਕੰਮ ਵਾਲੀ ਥਾਂ ਤੇ ਦਿਲ ਕੰਬਾਊ ਹਾਦਸੇ ਦਾ ਦੋਸ਼ ਵੱਖਰੇ ਤੌਰ ਤੇ ਲਾਇਆ ਗਿਆ। ਨਿਰਮਲ ਸਿੰਘ ਤੱਖੜ ਨੇ ਸਾਰੇ ਦੋਸ਼ ਕਬੂਲ ਕਰ ਲਏ, ਜਿਸ ਮਗਰੋਂ ਸਜ਼ਾ ਅਤੇ ਜੁਰਮਾਨੇ ਦਾ ਐਲਾਨ ਕੀਤਾ ਗਿਆ। ਪ੍ਰੋਬੇਸ਼ਨ ਦੇ ਸਮੇਂ ਦੌਰਾਨ ਨਿਰਮਲ ਸਿੰਘ ਤੱਖੜ ਵਾਸਤੇ ਲਾਜ਼ਮੀ ਹੈ ਕਿ ਉਹ ਇੱਕ ਕਾਬਲ ਸਿਹਤ ਅਤੇ ਸੁਰੱਖਿਆ ਸਲਾਹਕਾਰ ਦੀਆਂ ਸੇਵਾਵਾਂ ਲੈਂਦਿਆਂ ਸੁਰੱਖਿਆ ਯੋਜਨਾ ਦੀ ਸਿਰਜਣਾ ਕਰੇ। ਇਸ ਤੋਂ ਇਲਾਵਾ ਨਿਰਮਲ ਸਿੰਘ ਨੂੰ ਹਦਾਇਤ ਦਿੱਤੀ ਗਈ ਹੈ ਕਿ ਉਸ ਦੀ ਮਾਲਕੀ ਵਾਲੀਆਂ ਸਾਰੀਆਂ ਕੰਪਨੀਆਂ ਵਿੱਚ ਸਿਹਤ ਅਤੇ ਸੁਰੱਖਿਆ ਸ਼ਰਤਾਂ ਸਖਤੀ ਨਾਲ ਲਾਗੂ ਕੀਤੀਆਂ ਜਾਣ। ਨਿਰਮਲ ਸਿੰਘ ਨੂੰ ਸੁਰੱਖਿਆ ਅਫਸਰ ਵਜੋਂ ਕਿਸੇ ਵੀ ਜਗ੍ਹਾ ਤੇ ਜਾਣ ਤੋਂ ਰੋਕਿਆ ਗਿਆ ਹੈ ਅਤੇ ਮੁਲਾਜ਼ਮਾਂ ਦੀ ਤਬਦੀਲੀ ਕਰਨ ਤੋਂ ਪਹਿਲਾਂ ਪ੍ਰੋਬੇਸ਼ਨ ਅਫਸਰ ਨੂੰ ਇਤਲਾਹ ਦੇਣੀ ਹੋਵੇਗੀ। ਵਰਕਸੇਫ B C ਦੇ ਟੌਡ ਮੈਕਡੋਨਲਡ ਨੇ ਕਿਹਾ ਕਿ ਸਜ਼ਾ ਰਾਹੀਂ ਸਪਸ਼ਟ ਸੁਨੇਹਾ ਦਿੱਤਾ ਗਿਆ ਕਿ ਕੰਮ ਵਾਲੀ ਥਾਂ ਤੇ ਸੁਰੱਖਿਆ ਮੁਹੱਈਆ ਕਰਵਾਉਣੀ EMPLOYERS ਦਾ ਕਾਨੂੰਨੀ ਫਰਜ਼ ਹੈ। ਜਿਹੜੇ ਕਾਰੋਬਾਰੀ ਕੋਤਾਹੀ ਵਰਤਣਗੇ ਅਤੇ ਇਸ ਦੇ ਸਿੱਟੇ ਵਜੋਂ ਗੰਭੀਰ ਜ਼ਖਮੀ ਹੋਣ ਜਾਂ ਮੌਤ ਦਾ ਖਤਰਾ ਪੈਦਾ ਹੁੰਦਾ ਹੈ, ਤਾਂ ਕਾਨੂੰਨੀ ਸਿੱਟੇ ਭੁਗਤਣੇ ਹੋਣਗੇ। Bureau report, Hamdard T V.